ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਚੈਨਲ ਫੇਸਬੁੱਕ ਦਾ, YouTube ਦਾ ਜਿਵੇਂ ਫੋਲੋ ਕਰ ਲਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ। ਆਪਾਂ ਲੈ ਕੇ ਤਿੰਨ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ ਤੇ ਬਹੁਤ ਵਧੀਆ ਚੀਜ਼ਾਂ ਲੈ ਕੇ ਆਏ ਹਾਂ। 18-7 ਦਾ ਟਰਾਲਾ, ਏਰੀਆ ਹੁਸ਼ਿਆਰਪੁਰ ਤੇ ਏਰੀਆ ਹੁਸ਼ਿਆਰਪੁਰ ਤੇ ਤਰਪਾਲ ਪਾਉਣ ਵਾਲਾ ਪਾਈਪ ਵੀ ਲੱਗਿਆ, 3 ਫੁੱਟ ਵਿੱਡ, 2 ਫੁੱਟ ਵਾੜ, ਵੇਲਚੇ ਲੱਗੇ ਆ, ਵੀਲ ਕਵਰ ਲੱਗੇ ਵੇ ਆ ਤੇ ਲਾਈਟਾਂ ਲੱਗੀਆਂ ਹੋਈਆਂ, ਡਾਲੇ ਵਾਲੀਆਂ ਪੱਤੀਆਂ ਨਾਲ ਆ, ਰੱਸੇ ਕਸਣ ਵਾਲਾ ਨਾਲ ਆ, ਮਗਰ ਵੀ ਤੇ ਮੂਹਰੇ ਵੀ। ਪੂਰਾ ਮੋਡੀਫਾਈ ਟਰਾਲਾ, ਸਾਈਡ ਤੇ ਕੁੰਡੀਆਂ ਲੱਗੀਆਂ, ਕੋਈ ਟਰੈਕਟਰ ਪਾ ਕੇ ਕੱਢਣਾ ਹੋਵੇ ਸਾਈਡ ਤੇ ਟਰੈਕਟਰ ਪਾਉਣ ਨੂੰ ਤੇ ਪੂਰਾ ਓਕੇ ਆ ਟਰਾਲਾ। 55 ਇੰਚ ਮੱਛੀ ਹੁੱਕ ਆ, ਕਿਤੇ ਗੁੱਲਾ ਪੈਂਦਾ, 4 ਇੰਚੀ ਆ, ਪੌੜੀ ਲੱਗੀ ਆ ਤੇ ਕੁਆਲਿਟੀ ਦਾ ਟਾਟਾ ਸੇਲ ਦਾ ਮਾਲ ਆ ਤੇ ਕੁਆਲਿਟੀ ਦਾ ਰੰਗ ਕੀਤਾ। ਰਾਤ ਹੀ ਲੈ ਕੇ ਆਏ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਲਾਈਟਾਂ ਤਿੰਨ ਮਗਰ ਲੱਗੀਆਂ, ਸਾਈਡਾਂ ਨੂੰ ਵੀ ਲੱਗੀਆਂ, ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਿਆ, 10 ਇੰਚੀ ਗਾਡਰਾਂ ਦੀ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ 18-7 ਦਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,98,000 ਰੁਪਈਆ, 5000 ਰੁਪਈਆ ਲੈਸ ਕਰ ਦੇਣਗੇ ਜਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਫੇਸਬੁੱਕ ਤੇ YouTube ਦਾ ਚੈਨਲ ਫੋਲੋ ਕਰਕੇ ਜਾਊਗਾ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹੋ। 2,98,000 ਰੇਟ। ਵੀਰੇ ਗੱਡੀ ਆ 2011 ਮਾਡਲ ਆ ਤੇ ਏਰੀਆ ਹੁਸ਼ਿਆਰਪੁਰ, ਉੱਥੇ ਖੜ੍ਹੀ ਆ। ਇੰਜਣ ਗੇਅਰ ਦੀ ਜਮਾਂ ਨਵੀਂ ਵਧੀਆ ਗੱਡੀ ਆ ਤੇ ਬਹੁਤ ਘੱਟ ਗੱਡੀ ਚੱਲੀ ਵੀ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ, ਤੁਹਾਨੂੰ ਮੈਂ ਦੱਸ ਦਿੰਦਾ। ਤੇ ਨਵੇਂ ਟਾਇਰ ਪਾਏ ਵੇ ਆ, ਕੱਲ੍ਹ ਪਰਸੋਂ ਹੀ ਪਾ ਕੇ ਲਿਆ, ਸਿਰਫ 100 ਕਿਲੋਮੀਟਰ ਗੱਡੀ ਚੱਲੀ ਵੀ ਆ ਤੇ ਟਾਇਰ ਪਾ ਕੇ ਚੱਲੀ ਆ, ਊਂ ਤਾਂ ਗੱਡੀ 2011 ਮਾਡਲ ਆ। ਤੇ ਦੂਜਾ ਸੀਟ ਕਵਰ ਜਮਾਂ ਨਵੇਂ ਆ, ਟੱਚ ਸਕਰੀਨ ਆ, ਕੈਮਰੇ ਸ਼ੈਮਰੇ ਲੱਗੇ ਆ ਤੇ ਰੰਗ ਪੇਂਟ ਦੀ ਜਮਾਂ ਗੱਡੀ ਨੀਰ ਆ ਤੇ ਬੈਂਪਰ ਸ਼ੈਂਪਰ ਕਿਤੋਂ ਪੇਂਟ ਨਹੀਂ ਹੋਏ ਉਹ ਕਹਿੰਦਾ। ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਗੱਡੀ ਆ ਜਮਾਂ, ਚਾਰੇ ਟਾਇਰ ਨਵੇਂ ਆ, 4x4 ਆ, ਫੋਰਚੂਨਰ ਗੱਡੀ ਆ ਇਹ, 4x4 ਆ ਤੇ ਨਵੇਂ ਸੀਸੇ ਸੀਸੇ ਸਭ ਕੰਪਨੀ ਦੇ ਆ ਇਹਦੇ, ਸਾਈਡਾਂ ਵਾਲੇ ਵੀ, ਸਾਰੀਆਂ ਲਾਈਟਾਂ ਸ਼ਾਈਟਾਂ ਤੇ ਕੋਈ ਵੀ ਸਮਾਨ ਨਹੀਂ ਬਦਲਿਆ। ਚਿੱਪ ਵਾਲੀ ਕਾਪੀ ਆ ਤੇ ਆਰਸੀ ਕਾਗਜ਼ ਪੱਤਰ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣੀ ਆ ਵੀਰ ਨਾਲ ਸੰਪਰਕ ਕਰ ਸਕਦੇ ਆ। ਬਿਲਕੁਲ ਨਵੇਂ ਟਾਇਰ ਚੜ੍ਹੇ ਵੇ ਆ ਤੇ 4x4 ਗੱਡੀ ਆ, ਇੰਜਣ ਗੇਅਰ ਦੀ ਓਕੇ ਆ। ਤੇ ਉਹ ਤੇ ਗੇਅਰ ਵੀ ਦੱਸਣਾ ਵਿੱਚ ਪਿਆ ਹੈਗਾ ਉਹਦੇ 4x4 ਵਾਲਾ।
ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਇਹਦਾ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 6,51,000, 6,51,000 ਰੁਪਇਆ ਰੇਟ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ, ਮੌਕੇ ਤੇ ਮਾਣ ਤਾਣ ਕਰ। ਵੀਰੇ, 16 7 ਟਰਾਲਾ, ਬਿਲਕੁਲ ਨਵਾਂ ਟਰਾਲਾ, 10 ਇੰਚੀ ਗਾਡਰ, ਦੂਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ, 3 ਫੁੱਟ ਬੈੱਡ, 2 ਫੁੱਟ ਵਾੜ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ, 55 ਇੰਚ ਮੱਛੀ ਹੁੱਕ ਆ, ਪੌੜੀ ਲੱਗੀ ਵੀ ਆ, ਕੁਆਲਿਟੀ ਦਾ ਰੰਗ ਕੀਤਾ, ਰੱਸੇ ਕਸਣ ਵਾਲਾ ਪਿੱਛੇ ਵੀ ਲੱਗਿਆ, ਮਗਰ ਵੀ ਲੱਗਿਆ, ਵੱਡਾ ਟੂਲ ਬਾਕਸ ਲੱਗਿਆ ਵਾ ਤੇ ਮੰਜਾ ਲੱਗਿਆ ਵਾ ਤੇ ਤਰਪਾਲ ਪਾਉਣ ਵਾਲਾ ਪੈਪ ਵੀ ਲੱਗਿਆ ਵਾ, ਸਾਈਡਾਂ ਤੇ ਕੁੰਡੀਆਂ ਸ਼ੁੰਡੀਆਂ ਵੀ ਲੱਗੀਆਂ ਵਾ, ਪੂਰਾ ਮੋਡੀਫਾਈ। 55 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਉਹ 4 ਇੰਚੀ ਤੇ ਮਗਰ ਲਾਈਟਾਂ ਤਿੰਨ ਤਿੰਨ ਲੱਗੀਆਂ, ਹੁੱਕ ਪੂਰੀ ਹੈਵੀ ਲੱਗੀ ਵੀ ਹੈ ਮਗਰ। ਤੇ ਕਿਸੇ ਰੇਟ ਇੰਨਾ ਘੱਟ ਆ ਨਾ ਟਰਾਲੇ ਦਾ, ਗੱਲ ਹੀ ਛੱਡ ਦੇ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੁਆਲਿਟੀ ਦਾ ਰੰਗ ਆ, ਏਰੀਆ ਹੁਸ਼ਿਆਰਪੁਰ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,66,000 ਰੁਪਇਆ, 65 66, 2,66,000 ਰੁਪਇਆ ਰੇਟ ਆ, 5,000 ਰੁਪਇਆ ਲੈਸ ਕਰ ਦੇਣਗੇ। ਜਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ ਫੇਸਬੁੱਕ ਦਾ, YouTube ਦਾ, ਓਕੇ ਆ ਜਮਾਂ। ਤੇ 2,66,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ 16 7 ਦਾ ਟਰਾਲਾ, video like, share, comment, channel follow ਕਰਿਓ। 10 ਇੰਚੀ।